ਜਿਸ ਪਰਪਸ ਨੂੰ ਲੈ ਕੇ ਆਪਾਂ ਅੱਜ ਇੱਥੇ ਪ੍ਰੈੱਸ ਕਾਨਫਰੰਸ ਕਰਨ ਲੱਗੇ ਹਾਂ, ਪਰਪਸ ਮੇਨਲੀ ਇਹ ਆ ਕਿ ਦੋ ਵੱਡੀਆਂ ਕਿਸਾਨ ਮਹਾਪੰਚਾਇਤਾਂ ਕਿਸਾਨੀ ਨੂੰ ਜਾਗਰਤ ਕਰਨ ਲਈ ਔਰ ਦਿੱਲੀ ਤੇ ਪੰਜਾਬ ਸਰਕਾਰ ਨੂੰ ਆਗਾਹ ਕਰਨ ਲਈ ਅਸੀਂ ਪੰਜਾਬ ਦੇ ਦੋ ਪੁਆਇੰਟ ਚੁਣੇ ਸੀਗੇ। ਇੱਕ ਤਾਂ ਜੰਡਿਆਲਾ ਗੁਰੂ, ਜਿੱਥੇ ਦੋ ਜਨਵਰੀ ਨੂੰ ਹੋ ਚੁੱਕੀ ਹੈ ਪ੍ਰੈਸ ਵੱਡੀ ਕਾਨਫਰੰਸ, ਔਰ ਇੱਕ ਚੁਣਿਆ ਸੀ ਅਸੀਂ ਛੇ ਜਨਵਰੀ ਬਰਨਾਲਾ ਦਾਣਾ ਮੰਡੀ, ਉਹਦੀ ਤਿਆਰੀ ਹੈ, ਛੇ ਜਨਵਰੀ ਨੂੰ ਉਹ ਹੋਣੀ ਹੈ। ਉਹਦੇ ਤੋਂ ਸਾਡਾ ਪਰਪਸ ਇਹੀ ਹੈ ਕਿ ਅਸੀਂ ਐਲਾਨ ਹੋ ਚੁੱਕਿਆ, ਸਾਡਾ ਡੇਟ ਤੈਅ ਹੋ ਚੁੱਕੀ ਹੈ ਕਿ ਤੇਰਾਂ ਫਰਵਰੀ ਨੂੰ ਅਸੀਂ ਪੂਰੇ ਜ਼ੋਰ ਨਾਲ ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਕੀਤੀ ਹੋਈ ਹੈ ਔਰ ਉਹਦੀ ਤਿਆਰੀ ਦੇ ਵਿੱਚੋਂ ਇਹ ਸਾਡੀਆਂ ਪ੍ਰੈਸ ਕਾਨਫਰੰਸਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ, ਨਾਲ ਦੀ ਨਾਲ ਵੱਡੀਆਂ ਕਾਨਫਰੰਸਾਂ ਦਾ ਦੌਰ ਚੱਲ ਰਿਹਾ ਹੈ। ਹਰਿਆਣੇ ਦੇ ਵਿੱਚ ਅੱਗੇ ਜਾ ਕੇ ਤਿੰਨ ਚਾਰ ਕਾਨਫਰੰਸਾਂ ਹੋਣੀਆਂ, ਪੰਜਾਬ ਦੀ ਇੱਕ ਕਾਨਫਰੰਸ ਹੋਰ ਹੋ ਰਹੀ ਹੈ ਆਉਣ ਵਾਲੇ ਦਿਨਾਂ 'ਚ। ਛੇ ਜਨਵਰੀ ਨੂੰ ਅਸੀਂ ਦਾਣਾ ਮੰਡੀ ਬਰਨਾਲੇ 'ਚ ਕਰ ਰਹੇ ਹਾਂ। ਇਹ ਤੁਹਾਡੇ ਮਾਧਿਅਮ ਤੋਂ ਅਸੀਂ ਸਮੁੱਚੀ ਕਿਸਾਨੀ ਨੂੰ ਵੀ ਅਪੀਲ ਕਰਾਂਗੇ ਕਿ ਦੇਖੋ, ਇਹ ਤੁਹਾਡੀ ਹੈ, ਸਾਡੀ ਨਹੀਂ। ਅਸੀਂ ਮੋਦੀ ਨੂੰ ਕਿਹਾ ਕਿ ਅਸੀਂ ਆ ਰਹੇ ਹਾਂ, ਘੱਟੋ ਘੱਟ ਅਸੀਂ ਮੋਦੀ ਨੂੰ ਕਿਤੇ ਬੈਠੇ ਦਿਸ ਤਾਂ ਜਾਈਏ ਕਿ ਹੈਗੇ ਨੇ। ਇਹ ਮੋਦੀ ਨੇ ਇੱਕ ਸਾਜ਼ਿਸ਼ ਰਚੀ ਸਾਡੀ ਏਕਤਾ ਨੂੰ ਤੋੜਨ ਦੀ, ਕਿ ਕਿਸੇ ਨੂੰ ਚੋਣਾਂ ਵੱਲ ਨੂੰ ਧੱਕਿਆ, ਕਿਸੇ ਨੂੰ ਕੁਛ ਕਿਹਾ, ਕਿਸੇ ਨੂੰ ਕੁਛ ਕੀਤਾ। ਲੇਕਿਨ ਅਸੀਂ ਇੱਕ ਸਿੱਧ ਕਰਕੇ ਦੱਸਣਾ ਚਾਹੁੰਦੇ ਹਾਂ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਦੱਸੀਏ ਮੋਦੀ ਨੂੰ ਕਿ ਅਸੀਂ ਖਿੰਡੇ ਨਹੀਂ, ਅਸੀਂ ਇੱਕ ਹਾਂ। ਇੱਕ ਮਿਸਾਲ ਆਪਾਂ ਸਰਾਭਾ 'ਚ ਦੇ ਚੁੱਕੇ ਹਾਂ, ਇੱਕ ਮਿਸਾਲ ਆਪਾਂ ਜੰਡਿਆਲਾ ਗੁਰੂ 'ਚ ਦੇ ਚੁੱਕੇ ਹਾਂ, ਔਰ ਉਸ ਤੋਂ ਵੀ ਵੱਡੀ ਮਿਸਾਲ ਆਪਾਂ ਬਰਨਾਲੇ ਦੇ ਵਿੱਚ ਸਾਬਤ ਕਰਨੀ ਹੈ ਕਿ ਕਿਸਾਨ ਜਾਗਦੇ ਨੇ, ਸੁੱਤੇ ਨਹੀਂ। ਇਹ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਐਸਕੇਐਮ ਨਾਨ ਪੋਲੀਟੀਕਲ ਦੇ ਚੈਪਟਰ ਦਾ ਹਿੱਸਾ ਨੇ ਬਾਰਾਂ ਤੇਰਾਂ ਜਥੇਬੰਦੀਆਂ, ਉਹ ਸਾਰੀਆਂ ਆਉਣਗੀਆਂ, ਔਰ ਅਠਾਰਾਂ ਜਥੇਬੰਦੀਆਂ ਜਿਨ੍ਹਾਂ ਨੇ ਪੂਰੇ ਭਾਰਤ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਇੱਕ ਸੰਗਠਨ ਬਣਾ ਕੇ ਚੱਲ ਰਹੀਆਂ ਨੇ, ਉਹਨਾਂ ਦਾ ਵੀ ਸਾਨੂੰ ਇੱਥੇ ਸਮਰਥਨ ਹੈ। ਲੋਕਾਂ ਨੇ ਅੱਗੇ ਅੰਦੋਲਨ ਲੜਿਆ ਗੈਰ ਰਾਜਨੀਤਿਕ ਸੋਚ ਨਾਲ ਖੜ ਕੇ, ਤੇ ਗੈਰ ਰਾਜਨੀਤਿਕ ਸੋਚ ਨਾਲ ਹੀ ਹੁਣ ਲੜਨ ਦੀ ਤਿਆਰੀ ਕਰ ਰਹੇ ਹਾਂ। ਜਿਹੜੇ ਵੀ ਗੈਰ ਰਾਜਨੀਤਿਕ ਸੋਚ ਰੱਖ ਕੇ ਸਾਡੇ ਨਾਲ ਆਉਣ ਦੀ ਵੀ ਗੱਲ ਕਰਨਗੇ ਤੇ ਅਸੀਂ ਉਹਨਾਂ ਨੂੰ welcome ਵੀ ਕਰਾਂਗੇ। ਦੇਖੋ, ਉਸ ਉਹ ਜਿਹੜਾ ਟਰੈਕਟਰ ਮਾਰਚ ਦੀ ਆ, ਉਹ ਸਾਡਾ ਐਸਕੇਐਮ ਨਾਨ ਪੋਲੀਟੀਕਲ ਦਾ ਐਲਾਨ ਨਹੀਂ ਹੈ। ਉਹ ਦੂਸਰੀਆਂ ਜਥੇਬੰਦੀਆਂ ਕਰ ਸਕਦੀਆਂ ਨੇ, ਹਰ ਇੱਕ ਆਪਦੇ ਆਪਦੇ ਢੰਗ ਨਾਲ ਲੜਾਈ ਲੜ ਰਿਹਾ ਹੈ। ਅਸੀਂ ਕਾਲ ਦੇ ਚੁੱਕੇ ਹਾਂ। ਇਹ ਸਾਡੇ ਸਾਡਾ ਪੂਰਾ ਜ਼ੋਰ ਇਸ ਗੱਲ ਤੇ ਹੈ ਕਿ ਇਸ ਕਾਲ ਨੂੰ ਸਕਸੈਸ ਕਿਵੇਂ ਕਰਨਾ ਹੈ, ਸਾਡਾ ਧਿਆਨ ਉਹਦੇ ਤੇ ਲੱਗਿਆ ਜੀ।
ਕੱਲ੍ਹ ਨੂੰ ਇੱਕ ਪਲੇਟਫਾਰਮ ਤੇ ਇਕੱਠੀਆਂ ਵੀ ਹੋ ਸਕਦੀਆਂ ਦੁਬਾਰੇ ਦੋਨੇ ਗਰੁੱਪ?
ਦੇਖੋ, ਸਮਾਂ ਹੁੰਦਾ, ਵਕਤ ਹੁੰਦਾ, ਵਕਤ ਨਾਲ ਸਾਰਾ ਕੁਝ ਹੀ ਹੋ ਸਕਦਾ ਹੁੰਦਾ, ਵਕਤ ਦੇ ਮੁਤਾਬਕ ਹੈ। ਲੇਕਿਨ ਇਹ ਜ਼ਰੂਰ ਧਿਆਨ ਰੱਖਿਆ ਜਾਏਗਾ ਕਿ ਜਿਹੜੇ ਲੋਕਾਂ ਨੇ ਪਿਛਲੇ ਅੰਦੋਲਨ ਦੇ ਵਿੱਚ ਕੁਤਾਹੀਆਂ ਕੀਤੀਆਂ ਨੇ, ਵੱਡੀਆਂ ਕੁਤਾਹੀਆਂ ਕੀਤੀਆਂ ਨੇ, ਉਹਨਾਂ ਤੋਂ ਅੰਦੋਲਨ ਨੂੰ ਕਿਵੇਂ ਕਵਰ ਕਰਕੇ, ਕਿਵੇਂ ਸੰਭਾਲ ਕੇ ਲੈ ਕੇ ਚੱਲਣਾ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਸਾਡੀ ਮੰਗਾਂ ਦੇ ਵਿੱਚ ਇੱਕ ਮੇਜਰ ਮੰਗ ਹੈ ਕਿ ਪਿਛਲੇ ਅੰਦੋਲਨ ਦੌਰਾਨ ਕਿਸਾਨਾਂ ਦੇ ਬੱਚਿਆਂ ਤੇ ਨੌਜਵਾਨਾਂ ਦੇ ਪਾਏ ਮੁਕੱਦਮੇ ਦਿੱਲੀ ਦੇ ਅੰਦਰ ਜਾਂ ਪੂਰੇ ਭਾਰਤ 'ਚ ਕਿਤੇ ਵੀ ਇਹ ਸਾਰੇ ਵਾਪਸ ਲਏ ਜਾਣ। ਨਾਲ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ, ਜਿਨ੍ਹਾਂ ਨੂੰ ਬਲੈਕ ਲਿਸਟ ਕੀਤਾ, ਹੋਰ ਤਰੀਕਿਆਂ ਦੇ ਨਾਲ ਉਹਨਾਂ ਨੂੰ ਪਨਿਸ਼ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰੇ ਵਾਪਸ ਲਏ ਜਾਣ। ਇਹ ਸਾਡੀ ਮੰਗ ਹੈ। ਹੁਣ ਜੇ ਦਿੱਲੀ ਜਾ ਕੇ ਤਾਂ ਮੰਗ ਉਠਾਉਣੀ ਆ, ਉਹ ਦਿੱਲੀ ਵਾਲਿਆਂ ਨਾਲ ਹੀ ਲੜ ਰਹੇ ਆ, ਤਾਂ ਉਹਨੂੰ ਅਸੀਂ ਵਿੱਚ ਆਪਦੀ ਨੂੰ ਐਡ ਕੀਤਾ ਹੋਇਆ। ਔਰ ਰਹਿ ਗਈ ਰਹੀ ਗੱਲ, ਭਗਵੰਤ ਮਾਨ ਨੂੰ ਵੀ ਇੱਕ ਭੁਲੇਖਾ ਸੀਗਾ ਕਿ ਤੁਹਾਨੂੰ ਧਰਨੇ ਦੇਣ ਨੂੰ ਲੋਕ ਨਹੀਂ ਥਿਆਉਣੇ। ਆਪਾਂ ਕੱਲ੍ਹ ਨੂੰ ਦੇਖਾਂਗੇ ਭਲਾ ਲੋਕ ਹੈਗੇ ਕਿ ਨਹੀਂ ਹੈਗੇ, ਹੈਨਾ?
ਭਗਵੰਤ ਮਾਨ ਜੀ ਨੇ ਕਿਹਾ ਸੀ ਪਹਿਲਾਂ ਆਹ ਜਗ੍ਹਾ ਲੱਭ- ਉਹ ਵਜ੍ਹਾ ਲੱਭ- ਲੱਭਦੇ ਸੀ, ਹੁਣ ਆਹ ਜਗ੍ਹਾ ਲੱਭਦੇ ਧਰਨੇ ਨਾਲ ਦੀ।
ਦੇਖੋ, ਸਵਾਲ ਇਹ ਹੈ ਕਿ ਜਗ੍ਹਾ ਲੱਭਣੀ, ਵਜ੍ਹਾ ਲੱਭਣੀ, ਇਹ ਕੋਈ ਇਹ ਕੋਈ ਮਤਲਬ ਮੈਨੂੰ ਲੱਗਦਾ ਵਧੀਆ ਮੁੱਖ ਮੰਤਰੀ ਦਾ ਬਿਆਨ ਨਹੀਂ ਹੈ। ਵਧੀਆ ਮੁੱਖ ਮੰਤਰੀ ਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਲੋਕ ਆਏ ਨੇ ਤੇਰੇ ਦਰ ਤੇ ਕਿਸੇ ਗੱਲ ਨੂੰ ਲੈ ਕੇ। ਹੁਣ ਮੈਨੂੰ ਐਂ ਦੱਸੋ ਵੀ ਵਜ੍ਹਾ ਨਹੀਂ ਹੈ? ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਐਮਐਸਪੀ ਦੇਵਾਂਗੇ ਮੂੰਗੀ ਤੇ, ਨਹੀਂ ਦਿੱਤੀ। ਸਾਡੇ ਨਾਲ ਵਾਅਦਾ ਕੀਤਾ ਕਿ ਜਿੰਨਾ ਫਸਲਾਂ ਦਾ ਨੁਕਸਾਨ ਹੈ ਮੁਆਵਜ਼ਾ ਦੇਵਾਂਗੇ, ਨਹੀਂ ਦਿੱਤਾ। ਸਾਡੇ ਨਾਲ ਵਾਅਦਾ ਕੀਤਾ ਕਿ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਾਂ ਵਾਲੀ ਜ਼ਮੀਨ ਹੈ ਉਹ ਕਿਸਾਨਾਂ ਦੀ ਕਿਸਾਨਾਂ ਨੂੰ ਮਾਲਕੀਅਤ ਦੇਵਾਂਗੇ, ਨਹੀਂ ਦਿੱਤੀ। ਹੁਣ ਇਹ ਵਜ੍ਹਾ ਨਹੀਂ ਧਰਨਿਆਂ ਦੀ, ਹੋਰ ਕੀ ਹੈ? ਪਹਿਲਾਂ ਵੀ ਪ੍ਰੈਸ ਕਾਨਫਰੰਸਾਂ ਹੋ ਚੁੱਕੀਆਂ ਨੇ ਸਾਡੀਆਂ ਪੰਜਾਬ ਤੇ ਹਰਿਆਣੇ ਦੀਆਂ ਸਾਂਝੀਆਂ, ਔਰ ਹੁਣ ਅਸੀਂ ਇੱਕ ਵਧਵਾਂ ਕੰਮ ਕਰਨ ਲੱਗੇ ਹਾਂ ਕਿ ਗਿਆਰਾਂ ਇਸ ਗਿਆਰਾਂ ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਕਨਵੈਨਸ਼ਨ ਕਰਨ ਜਾ ਰਹੇ ਹਾਂ ਕੇਵਲ ਐਸ ਵਾਈ ਐਲ ਦੇ ਮੁੱਦੇ ਤੇ, ਔਰ ਸਾਂਝੀ ਸਮਝ ਬਣਾਵਾਂਗੇ ਕਿ ਪੰਜਾਬ ਤੇ ਹਰਿਆਣੇ ਦੀ ਸਮਝ ਕੀ ਹੈ। ਨਾ ਪੰਜਾਬ ਦਾ ਕਿਸਾਨ, ਦੇਖੋ ਹਰਿਆਣੇ ਦੇ ਕਿਸਾਨ ਨੂੰ ਪਤਾ ਹੈ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ, ਤੇ ਪੰਜਾਬ ਦੇ ਕਿਸਾਨ ਨੂੰ ਵੀ ਪਤਾ ਕਿ ਕਿਸਾਨ ਜਿੱਥੇ ਵੀ ਵੱਸਦਾ ਹੈ ਉਹਨੂੰ ਪਾਣੀ ਦੀ ਤਾਂ ਲੋੜ ਹੈ ਨਾ ਹਰੇਕ ਥਾਂ ਤੇ। ਇਹ ਸਾਰਾ ਅਸੀਂ ਮਹਿਸੂਸ ਕਰਦੇ ਹਾਂ ਇੱਕ ਦੂਜੇ ਦੀ ਗੱਲ ਨੂੰ। ਸੋ ਜੇਕਰ ਸਾਡੀ ਪਹਿਲੀ ਤਾਂ ਗੱਲ ਹੈ ਕਿ ਅਸੀਂ ਇਹ ਮੰਨਦੇ ਹਾਂ ਕਿ ਜੇ ਸਾਡੀ ਜ਼ਮੀਨ ਸਾਡੇ ਕੋਲੇ ਰਹੇਗੀ ਤਾਂ ਹੀ ਸਾਨੂੰ ਪਾਣੀ ਚਾਹੀਦਾ। ਜੇ ਜ਼ਮੀਨ ਹੀ ਨਹੀਂ ਸਾਡੇ ਕੋਲ ਰਹਿਣੀ, ਅਸੀਂ ਪਾਣੀ ਕੀ ਕਰਨਾ ਹੈ? ਪਾਣੀ ਦੀ ਕਾਹਦੀ ਲੜਾਈ? ਸੋ ਅਗਲੇ ਤਾਂ ਸਾਡੀ ਜ਼ਮੀਨ ਖੋਹ ਕੇ ਕਾਰਪੋਰੇਟ ਲੋਕਾਂ ਨੂੰ ਦੇਣ ਨੂੰ ਤਿਆਰ ਬੈਠੇ ਨੇ, ਅਸੀਂ ਪਾਣੀ ਪਿੱਛੇ ਲੜੀ ਜਾਈਏ। ਇਹਦੇ ਲਈ ਪੰਜਾਬ ਤੇ ਹਰਿਆਣੇ ਦੀ ਏਕਤਾ ਦੀ ਲੋੜ ਹੈ। ਔਰ ਉਦੋਂ ਪਿੱਛੇ ਵੀ ਜਦੋਂ ਅੰਦੋਲਨ ਲੜਿਆ, ਉਦੋਂ ਵੀ ਪੰਜਾਬ ਤੇ ਹਰਿਆਣੇ ਦੀ ਏਕਤਾ ਹੋਈ, ਆਪਾਂ ਜਿੱਤੇ ਹਾਂ। ਹੁਣ ਸਰਕਾਰ ਲਈ ਸਿਰਦਰਦੀ ਇਹ ਹੈ ਕਿ ਇਹਨਾਂ ਦੋਵਾਂ ਸਟੇਟਾਂ ਦੀ ਏਕਤਾ ਨਹੀਂ ਰਹਿਣ ਦੇਣੀ ਚਾਹੀਦੀ। ਅੱਜ ਦੁਬਾਰਾ ਉਹਨਾਂ ਨੇ ਸਾਡੇ ਤੇ ਵਾਰ ਕੀਤਾ ਇੰਪੋਰਟ ਡਿਊਟੀ ਖਤਮ ਕਰਕੇ, ਔਰ ਉਸ ਵਾਰ ਨੂੰ ਰੋਕਣ ਲਈ ਲੋਕ ਨਿਕਲਣਗੇ ਪਤਾ ਸੀ, ਤੇ ਫਿਰ ਦੁਬਾਰਾ ਸੱਪ ਐਸ ਵਾਈ ਐਲ ਦਾ ਕੱਢ ਕੇ ਮੂਹਰੇ ਖੜਾ ਕਰਤਾ। ਲੇਕਿਨ ਪੰਜਾਬ ਤੇ ਹਰਿਆਣਾ ਸਾਂਝੀ ਸਮਝ ਆ ਤੁਹਾਡੇ ਸਾਹਮਣੇ ਅਸੀਂ ਗਿਆਰਾਂ ਜਨਵਰੀ ਨੂੰ ਕਲੀਅਰ ਕਰ ਦਿਆਂਗੇ।